ਸਮਾਜ ਸੇਵਕ ਲੱਖਾ ਸਿਧਾਣਾ ਆਪਣੇ ਕਾਫਲੇ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਪੁੱਜੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਜਿਹੜੀ ਭੁੱਖ ਹੜਤਾਲ ਤੇ ਉਹ ਬੈਠੇ ਹਨ, ਉਹਨਾਂ ਦੇ ਨਾਲ ਸਾਥ ਦੇਣ ਲਈ ਪੁੱਜੇ ਹਨ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਲੱਖਾ ਸਿਧਾਣਾ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਸਾਨੂੰ ਚਾਰੋਂ ਤਰਫੋਂ ਮਾਰਿਆ ਜਾ ਰਿਹਾ ਹੈ, ਕਿਤੇ ਸਾਡੇ ਸ਼ੰਭੂ ਖਨੌਰੀਆ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ।
ਦੇ ਵਿੱਚ ਧਰਨਾ ਲੱਗੇ ਪਹੁੰਚੇ ਹੋ, ਅ, ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਆਏ ਹੋ, ਕਿਹੜੀ?
ਸਾਨੂੰ ਤਾਂ ਚਾਰ ਚੁਫੇਰੋਂ ਹੀ ਮਾਰਿਆ ਜਾ ਰਿਹਾ। ਕਦੇ ਸਾਡੇ ਸ਼ੰਭੂ ਖਨੌਰੀਆਂ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ, ਕਿਤੇ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਜਿਹੜਾ ਜ਼ਹਿਰਾਂ ਖਾਣਿਆਂ 'ਚ ਪਾਈਆਂ ਜਾ ਰਹੀਆਂ ਨੇ, ਤਮਾਕੂ ਪਾਏ ਜਾ ਰਹੇ ਨੇ। ਪਿਛਲੇ ਅੱਠਾਂ ਦਿਨਾਂ ਤੋਂ, ਦਸਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਸਾਡੇ ਬੰਦੀ ਸਿੰਘ ਬੈਠੇ ਆ। ਡਿਬਰੂਗੜ੍ਹ ਜਿਹੜੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲਾਂ ਤੇ ਨੇ। ਤੀਹ ਸਿੰਘ ਜਿਹੜੇ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ। ਤਾਂ ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ, ਤਾਂ ਫਿਰ ਰੱਬ ਰਾਖਾ ਸਾਡਾ। ਹੁਣ ਤਾਂ ਯਾਰ ਅਸੀਂ ਹੁਣ ਵੀ ਜੇ ਘਰਾਂ ਦੇ ਕੁੰਡੇ ਮਾਰ ਕੇ ਬਹਿ ਜਾਂਗੇ ਵੀ ਯਾਰ ਛੱਡੋ ਪਰੇ, ਕੋਈ ਗੱਲ ਨਹੀਂ, ਦੇਖੀ ਜਾਊ, ਤਾਂ ਫਿਰ ਸਾਡੇ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਵੀ ਨਹੀਂ ਇੱਥੇ ਛੱਡਣਾ ਇਹਨਾਂ ਨੇ। ਸ਼ਰੇਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦੇ ਮਾਰ ਰਹੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਹਾਂ, ਹਾਲੇ ਅੱਜ ਤਿੰਨ ਦਿਨ ਹੋ ਗਏ, ਉਹ ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਤੇ ਇਧਰ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਪ੍ਰਚਾਰ ਕਰਦਾ, ਉਹਨਾਂ ਦੇ ਐਨ ਐਸ ਏ ਲਾ ਕੇ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕਰਤੇ। ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸਕੱਤਰ ਆ ਉਹਦੇ ਨਾਲ ਮੀਟਿੰਗ ਸੀਗੀ ਇਹ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ, ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਤੇ। ਕੋਈ ਗੱਲ ਨਹੀਂ ਜੀ, ਇੱਕੀ ਤਰੀਕ ਤੱਕ ਉਡੀਕੋ ਜੀ, ਵੀਹ ਦਿਨ ਖੜੋ ਜੀ, ਪੱਚੀ ਦਿਨ ਖੜੋ ਜੀ, ਅਪ੍ਰੈਲ 'ਚ ਲਿਆਵਾਂਗੇ ਜੀ। ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ, ਜਿਹੜੇ ਮਰਜ਼ੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ। ਇਹ ਗੁੰਮਰਾਹ ਕਰ ਰਹੇ ਨੇ ਕਿ ਸੈਂਟਰ ਨੇ ਐਨ ਐਸ ਏ ਲਾਈ ਹੈ। ਪੰਜਾਬ ਸਰਕਾਰ ਨੇ ਰਿਕਮੈਂਡ ਕਰਕੇ ਇੱਥੋਂ ਭੇਜਿਆ, ਉਹਨਾਂ ਤੋਂ ਪ੍ਰਵਾਨਗੀ ਲੈ ਕੇ ਐਨ ਐਸ ਏ ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ ਐਨ ਐਸ ਏ ਲਾਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ ਐਨ ਐਸ ਏ ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ, ਅੱਜ ਹੀ ਪੰਜਾਬ 'ਚ ਲਿਆ ਸਕਦਾ। ਪਰ ਨਹੀਂ, ਇਹਨਾਂ ਨੇ ਸਾਡੀ ਜ਼ਬਾਨੀ ਦਾ ਸ਼ਿਕਾਰ ਖੇਡਣਾ, ਕਿਉਂਕਿ ਆਪਾਂ ਚੁੱਪ ਆ, ਆਪਾਂ ਡਰ ਜਾਂਦੇ ਆ, ਦਹਿਸ਼ਤ ਜਿਹੀ ਨਹੀਂ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੇ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ, ਯਾਦ ਰੱਖਿਓ।
ਕਿਵੇਂ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਇਹ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ?
ਆਪਣੇ ਬੰਦਿਆਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ। ਭਾਈ ਬਸੰਤ ਸਿੰਘ ਹੈ, ਉਹਨੇ ਸੱਤ ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ, ਉਹਦੀ ਹਾਲਤ ਬੜੀ ਗੰਭੀਰ ਹੈ। ਚਾਚਾ ਹਰਜੀਤ ਸਿੰਘ ਹੈ, ਉਹਦੀ ਹਾਲਤ ਬੜੀ ਗੰਭੀਰ ਹੈ, ਹਸਪਤਾਲ ਦਾਖਲ ਕਰਾਏ ਹੋਏ ਨੇ। ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੈਸੇ ਦੇਖੋ, ਇਹ ਤਾਂ ਇਹ ਗੁਰਮਤਿ ਦਾ ਸਿਧਾਂਤ ਤਾਂ ਨਹੀਂ ਆ ਭੁੱਖ ਹੜਤਾਲਾਂ, ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ। ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ, ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ, ਸਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੀ ਹੈ, ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲ੍ਹੀ ਜਾਂਦੇ ਆ। ਯਾਰ ਚਾਹੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ, ਚਾਹੇ ਖਨੌਰੀਆਂ ਤੇ ਲੱਗੇ ਨੇ, ਚਾਹੇ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਬਰੂਗੜ੍ਹ ਜਿਹੜੇ ਐਨ ਐਸ ਏ ਬੰਦ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ। ਪੰਜਾਬ ਦੇ ਲੋਕੋ, ਹੁਣ ਘਰਾਂ ਦੇ ਵਿੱਚੋਂ ਨਿਕਲੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ। ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਹਾਲਾਤ ਬਣਨੇ ਆ, ਜੇ ਅੱਜ ਵੀ ਆਪਾਂ ਐਈਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ੍ਹ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰ ਵਧਣਾ ਹੈ। ਇਹ ਜ਼ੁਲਮ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿੰਨਾ ਹੋਣਾ। ਇਸ ਕਰਕੇ ਬੇਨਤੀ ਆ ਬਾਈ, ਸਾਰੇ ਇਕੱਠੇ ਹੋ ਕੇ, ਮੈਂ ਸਮੁੱਚੀ ਕੌਮ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ, ਬਾਰੀਆਂ ਬੰਨ੍ਹ ਕੇ ਤੁਰੋ। ਪੌਣੇ ਕੁ ਤੇਰਾਂ ਹਜ਼ਾਰ ਪਿੰਡ ਹੈ, ਜੇ ਦਸ ਦਸ ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚ ਪਹੁੰਚਦੇ ਆ, ਸੰਗਤ ਪਹੁੰਚਦੀ ਹੈ, ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਿਆਂ 'ਚ ਬਣਨੀ ਹੈ। ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਮੋਰਚਿਆਂ 'ਚ ਮੋਰਚਿਆਂ 'ਚ ਹੀ ਫਿਰਦੇ ਰਹਿੰਦੇ ਹੋ, ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਆ? ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਿੰਨੇ ਮੋਰਚੇ ਸਾਡੇ, ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ। ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਕੋਈ ਲੋੜ ਆ, ਪਰ ਹੋਣ ਦੀ ਇਕੱਠੇ ਲੋੜ ਆ। ਮੇਰਾ ਵੀਰ, ਮੈਂ ਬੇਨਤੀ ਆ, ਜਿਹੜੀਆਂ ਧਿਰਾਂ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ, ਉਹਨਾਂ ਖਿਲਾਫ ਮੋਰਚਾ ਨਾ ਖੋਲ੍ਹੋ। ਸਾਡੇ ਵਖਰੇਵੇਂ ਹੋਣਗੇ, ਜਿਹੜੀ ਮਰਜ਼ੀ ਧਿਰ ਦੇ ਆਪਾਂ ਹੋਈਏ, ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੋਲ੍ਹੋ ਮੋਰਚੇ। ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ, ਆਪਣੇ ਲੋਕਾਂ ਵੱਲ।
ਇੱਕ ਦੋ ਘਟਨਾਵਾਂ ਇਦਾਂ ਦੀਆਂ ਆਈਆਂ ਹੁਣ ਸੋਸ਼ਲ, ਤੁਹਾਡੇ ਨਾਲ ਵੀ ਇੱਕ ਦੋ ਗੱਲਾਂ ਇਦਾਂ ਦੀਆਂ ਹੋਈਆਂ।
ਨੌਜਵਾਨੀ, ਮੈਂ ਨੌਜਵਾਨੀ ਨੂੰ ਲਗਾਤਾਰ ਅਪੀਲ ਕਰ ਰਿਹਾ ਕਿ ਜਾਬਤਾ ਤੇ ਸ਼ਾਂਤੀ ਬੜੀ ਜ਼ਰੂਰੀ ਹੁੰਦੀ ਹੈ। ਜਦੋਂ ਕੋਈ ਵੀ ਸੰਘਰਸ਼ ਲੜਿਆ ਜਾਂਦਾ, ਜਾਬਤੇ ਤੋਂ ਜੇ ਬਾਹਰ ਚਲਿਆ ਜਾਂਦਾ ਸੰਘਰਸ਼, ਉਹ ਸੰਘਰਸ਼ ਹਾਰ ਜਾਂਦੇ ਆ। ਫੌਜਾਂ ਲੜਦੀਆਂ ਨੇ ਜਾਬਤੇ 'ਚ ਰਹਿ ਕੇ, ਆਗੂਆਂ ਦੀ, ਕਮਾਂਡਰਾਂ ਦੀਆਂ ਅਗਵਾਈਆਂ 'ਚ ਰਹਿ ਕੇ। ਜਿਹੜੇ ਵੀ ਸਾਡੇ ਆਗੂ ਆ, ਜਿਸੇ ਜਿਹੜੇ ਵੀ ਮੋਰਚੇ ਦੇ 'ਚ ਅੱਗੇ ਲੱਗੇ ਹੋਏ ਆ, ਉਹਨਾਂ ਤੇ ਭਰੋਸਾ ਕਰਕੇ ਚੱਲ ਗਏ ਤਾਂ ਆਪਾਂ ਮੋਰਚੇ ਫਤਿਹ ਕਰ ਸਕਦੇ ਹਾਂ। ਜੇ ਆਪਾਂ ਆਪ ਮੁਹਾਰੇ ਹੋ ਗਏ, ਨੌਜਵਾਨੀ ਦਾ ਮੈਂ ਦਰਦ ਸਮਝਦਾ, ਦਿਲਾਂ ਦੇ ਅੰਦਰ ਰੋਹ ਆ, ਗੁੱਸਾ ਹੈ, ਦਰਦ ਹੈ, ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਟ ਚੱਲ ਪਏ ਨਾ ਆਪ ਮੁਹਾਰੇ ਹੋ ਕੇ, ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ। ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ, ਜੰਗ ਨੂੰ ਜਿੱਤਣ ਲਈ ਇੱਕ ਵਿਉਂਤਬੰਦੀ ਦੀ, ਇੱਕ ਯੋਜਨਾ ਦੀ ਲੋੜ ਹੁੰਦੀ ਹੈ। ਉਹ ਯੋਜਨਾ, ਉਹ ਵਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ, ਸਾਡੇ ਮੋਰਚੇ ਫਤਿਹ ਹੋਣਗੇ।
ਹੁਣ ਤੁਸੀਂ ਇੱਥੇ ਆਏ ਹੋ, ਲਗਾਤਾਰ ਇੱਥੇ ਬਣੇ ਰਹੋਗੇ?
ਬਿਲਕੁਲ ਵੀਰੇ, ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ, ਮੈਂ ਕੱਲ੍ਹ ਵੀ ਪਿੰਡਾਂ 'ਚ ਜਾ ਕੇ ਆਇਆ, ਇਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ 'ਚ ਨਾ ਬੈਠੋ, ਜਿੱਥੇ ਵੀ ਮੋਰਚਾ ਲੱਗਿਆ ਉੱਥੇ ਜਾਓ। ਤੇ ਇਹਨੂੰ ਇਹਨੂੰ ਹੁਣ ਪੰਜਾਬ ਦੇ ਵਿੱਚ ਇਹ ਖੇਡਣਾ ਖੇਡਣੀਆਂ ਬੰਦ ਕਰ ਦਿਓ। ਇਹ ਪੰਥਕ ਮੋਰਚਾ ਹੈ, ਇਹ ਕਾਮਰੇਡਾਂ ਦਾ ਮੋਰਚਾ ਹੈ, ਇਹ ਫਲਾਨੀ ਧਿਰ ਦਾ ਮੋਰਚਾ ਹੈ, ਫਲਾਨੀ ਧਿਰ ਦਾ ਮੋਰਚਾ ਹੈ। ਮੇਰਾ ਵੀਰ, ਇਹ ਮਾਹੌਲ ਨਾ ਸਿਰਜੋ। ਇਹ ਮਾਹੌਲ ਸਿਰਜਣ ਲਈ ਤਾਂ, ਇਹ ਨੈਰੇਟਿਵ ਜਿਹੜਾ ਘੜਨ ਲਈ ਤਾਂ ਸਰਕਾਰ ਹੀ ਬਹੁਤ ਜ਼ੋਰ ਲਾ ਰਹੀ ਹੈ ਆਪਣੇ I T cell ਰਾਹੀਂ, ਆਪਣੇ ਬੰਦਿਆਂ ਰਾਹੀਂ, ਵੀ ਇਹਨਾਂ ਨੂੰ ਪਾੜਨਾ ਕਿਵੇਂ ਆ, ਦਫਾੜ ਕਿਵੇਂ ਕਰਨਾ। ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ, ਉਹਦੇ ਵਿਰੋਧ 'ਚ ਵੀ ਨਾ ਬੋਲੋ, ਉਹਦੀ ਮੁਖਾਲਫਤ ਵੀ ਨਾ ਕਰੋ, ਚੁੱਪ ਹੋ ਜਾਓ। ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ, ਤੁਸੀਂ ਯਾਦ ਰੱਖਿਓ ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ, ਮਾਰਨਗੇ ਵੀ, ਜੇਲ੍ਹਾਂ 'ਚ ਵੀ ਬੰਦ ਕਰਨਗੇ। ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ, ਸਾਡੇ ਕਿੱਡੇ ਕੁ ਵਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ, ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਫਸਾ ਲੈਂਦੇ ਹਾਂ। ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਹਾਂ ਆਹ ਮਾੜਾ, ਆਹ ਚੰਗਾ। ਇੱਕ ਮਿੰਟ ਲਾਉਂਦੇ ਹਾਂ ਅਸੀਂ ਕਿਸੇ ਬੰਦੇ ਨੂੰ ਅਸਮਾਨ ਤੇ ਚਾੜ੍ਹਨ ਲਈ, ਇੱਕ ਮਿੰਟ ਲਾਉਂਦੇ ਹਾਂ ਜ਼ਮੀਨ ਤੇ ਲਿਆਉਣ ਲਈ, ਮਿੰਟ 'ਚ ਉਹਦੇ ਗਲ 'ਚ ਸਰਟੀਫਿਕੇਟ ਪਾ ਦਿੰਦੇ ਹਾਂ, ਇਹ ਗਦਾਰ ਹੈ, ਇਹ ਵਿਕ ਗਿਆ, ਇਹ ਝੁਕ ਗਿਆ। ਨਹੀਂ ਯਾਰ, ਇਹ ਗੱਲਾਂ ਨਾ ਕਰੋ, ਛੱਡ ਦਿਓ। ਇਹ ਤਾਂ ਵੈਸੀ ਸਰਕਾਰ ਹੀ ਬਹੁਤ ਕੰਮ ਕਰੀ ਜਾਂਦੀ ਆ। ਆਓ ਮੇਰਾ ਵੀਰ, ਇੱਥੇ ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਬੈਠੇ ਆ ਡਿਬਰੂਗੜ੍ਹ ਜਾਂ ਸਾਡੇ ਬੰਦੀ ਸਿੰਘ ਚਾਲੀ ਚਾਲੀ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਕਾਫਲਿਆਂ ਦੇ ਰੂਪ 'ਚ ਚੱਲ ਗਏ ਤੇ ਜਿਹੜੀ ਸਾਡੀ ਲੜਾਈ ਦਿੱਲੀ ਦੇ ਖਿਲਾਫ ਅਸੀਂ ਖਨੌਰੀ ਦੇ ਸ਼ੰਭੂ ਬੈਠੇ ਹਾਂ, ਉੱਥੇ ਵੀ ਆਪਾਂ ਵੱਧ ਤੋਂ ਵੱਧ ਪਹੁੰਚੇ।
ਇੱਥੇ ਤੁਸੀਂ ਕਹਿੰਦੇ ਵੀ ਸਰਕਾਰ ਜਿਹੜੀ ਹੈਗੀ ਆਪਣਾ ਰੋਲ ਨਹੀਂ ਨਿਭਾ ਰਹੀ, ਪਰ ਤੁਹਾਨੂੰ ਲੱਗਦਾ ਵੀ ਸ਼ੰਭੂ ਮੋਰਚੇ ਦੇ ਉੱਤੇ ਜਾਂ ਦਿੱਲੀ ਦੀਆਂ ਜਾਂ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਆ, ਉੱਥੇ ਸਰ ਉੱਥੇ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾ ਰਹੀ? ਕਿਉਂਕਿ ਸਰਕਾਰ ਤਾਂ ਕਹਿੰਦੀ ਕਿ ਅਸੀਂ ਨਾਲ ਆ ਕਿਸਾਨਾਂ ਦੇ।
ਦੇਖੋ, ਸਰਕਾਰ ਕਹਿੰਦੀ ਨਾਲ ਆ, ਅੱਜ ਤਿੰਨ ਦਿਨ ਹੋ ਗਏ, ਤਿੰਨ ਸੌ ਦੋ ਦਾ ਪਰਚਾ ਬਣਦਾ, ਉਸ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ, ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਜ਼ਾਹਰ ਹੋ ਚੁੱਕੀਆਂ ਨੇ ਗੱਲਾਂ। ਅੱਜ ਹਰਿਆਣਾ ਸਰਕਾਰ ਨੇ ਬਿਆਨ ਦਿੱਤਾ, ਹਰਿਆਣਾ ਸਰਕਾਰ ਕਹਿੰਦੀ ਆ ਵੀ ਇਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ, ਤੇ ਸਾਡਾ ਮੁੱਖ ਮੰਤਰੀ, ਸਾਡੀ ਸਰਕਾਰ ਬਿਆਨ ਦਿੰਦੀ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ।
ਹੂੰ
ਤਿੰਨ ਤਿੰਨ ਦਿਨ ਪੜਤਾਲ ਤੇ ਲੱਗਣ, ਤੇ ਜਦੋਂ ਕਿਸੇ ਆਮ ਬੰਦੇ ਦੀ ਜ਼ਬਾਨ ਬੰਦ ਕਰਨੀ ਹੈ, ਇੱਕ ਮਿੰਟ ਲਾਉਂਦੇ ਆ ਚੈਨੀ ਚੋਰੀ ਦਾ ਪਰਚਾ ਪਾਉਣ ਲਈ, ਫਰੋਤੀਆਂ ਦੇ ਪਰਚੇ ਪਾਉਣ ਲਈ, ਤੇ ਫੋਰਸਾਂ ਮੰਗਾ ਕੇ ਸੈਂਟਰ ਤੋਂ ਐਨ ਐਸ ਏ ਲਾਉਣੀ ਆ, ਚੱਕ ਚੱਕ ਕੇ ਨੌਜਵਾਨ ਨੂੰ ਡਿਬਰੂਗੜ੍ਹ ਸਿੱਟਣਾ, ਉਦੋਂ ਉਦੋਂ ਕਿਹੜੀਆਂ ਪੜਤਾਲਾਂ ਕਰਦੇ, ਉਦੋਂ ਕਿਹੜੀਆਂ ਜਾਂਚਾਂ ਕਰਦੇ ਆ? ਜੇ ਅਸੀਂ ਆਹੀ ਕੁਛ ਕਰਨਾ ਵੀ ਸਾਡਾ ਕੋਈ ਨੌਜਵਾਨ ਮਰ ਗਿਆ ਜੀ, ਲੈ ਲਓ ਕਰੋੜ ਰੁਪਈਆ, ਲੈ ਲਓ ਨੌਕਰੀ, ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ।
ਹੂੰ
ਸੋ ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਭੀਖ ਨਹੀਂ ਚਾਹੀਦੀ। ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੀ ਚਾਹੀਦੀ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ, ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ, ਉਹਨੂੰ ਪੈਸੇ ਦੇ ਦਿਓ ਜੀ, ਬਰਾ ਦਿਓ, ਨਹੀਂ, ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਮੁੰਡਾ ਮਾਰਿਆ, ਸ਼ਰੇਆਮ ਗੋਲੀ ਨਾਲ ਮਾਰਿਆ, ਇੱਧਰ ਆ ਕੇ ਮਾਰਿਆ। ਹੁਣ ਇਹ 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 ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ? ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ, ਵੱਢੇ ਆ ਕੁਹਾੜੀਆਂ ਨਾਲ, ਇੱਧਰੋਂ ਮੁੰਡੇ ਚੱਕ ਕੇ ਲੱਗੇ ਆ ਜਿਨ੍ਹਾਂ ਦੇ ਚੱਡੇ ਪਾੜ ਤੇ। ਉਹ ਮੁੰਡਾ ਜਿਹੜਾ ਨਵੇਂ ਗਾਉਂ ਵਾਲਾ ਮੁੰਡਾ ਰੋਹਤਕ ਪੀਜੀਆਈ 'ਚ ਪਿਆ, ਜਬਾੜੇ ਤੋੜਤੇ, ਨੱਕ ਤੋੜਤਾ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਚੱਕ ਕੇ ਉਹਨਾਂ ਨੇ ਉਧਰ ਲਗਾਏ ਆ, ਤੇ ਹੁਣ ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ ਪੀਜੀਆਈ ਤੋਂ, ਤਿੰਨ ਸੌ ਸੱਤ ਦਾ ਪਰਚਾ ਵੀ ਉੱਤੇ ਪਾਤਾ। ਉਹ ਸਾਡੇ ਨੂੰ ਚੱਕ ਚੱਕ ਕੇ ਲਿਜਾ ਰਹੇ ਆ, ਉਧਰ ਕੁੱਟਮਾਰ ਕਰ ਰਹੇ ਆ, ਪਰਚੇ ਵੀ ਦੇ ਰਹੇ ਆ, ਤੇ ਇੱਧਰ ਪੰਜਾਬ ਸਰਕਾਰ ਕਹਿ ਰਹੀ ਅਸੀਂ ਪੜਤਾਲ ਕਰਾਂਗੇ, ਉੱਤੋਂ ਕਹਿ ਰਹੇ ਅਸੀਂ ਪੰਜਾਬ ਨਾਲ ਆ, ਅਸੀਂ ਲੋਕਾਂ ਨਾਲ ਆ, ਅਸੀਂ ਤਾਂ ਜੀ ਡਾਕਟਰਾਂ ਨੂੰ ਰੱਖਿਆ ਹੋਇਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ। ਉੱਪਰੋਂ ਡਰਾਮੇ ਹੋਰ ਹੈ, ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਹੈ।
ਹੁਣ ਉੱਥੇ ਅੱਗੇ ਲੰਘੋਗੇ, ਉੱਥੇ ਬੈਠੋਗੇ ਜਾਂ ਵਾਪਸ ਮੁੜੋਗੇ?
ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ ਤੇਰਾਂ ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ। ਜਦੋਂ ਅਸੀਂ ਵੱਧ ਕੇ ਗੱਲ ਕਰਦੇ ਹਾਂ, ਅਸੀਂ ਆਸੇ-ਪਾਸੇ ਗੱਲ ਕਰਦੇ ਹਾਂ ਨਾ, ਨੁਕਸਾਨ ਅਸੀਂ ਆਪਣਾ ਵੀ ਕਰਾਉਂਦੇ ਹਾਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਹਾਂ। ਨਿਰਾਸ਼ਤਾ ਨਹੀਂ ਆਉਣੀ ਚਾਹੀਦੀ। ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ, ਨਿਰਾਸ਼ਤਾ ਵਾਲੀ ਗੱਲ, ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਹੈ, ਢਿੱਲੀ ਗੱਲ ਨਹੀਂ ਕਰਨੀ ਚਾਹੀਦੀ। ਉਹ ਮੋਰਚੇ ਨੂੰ ਕੱਖ ਨਹੀਂ ਹੋਇਆ ਬਥੇਰੇ ਇੱਥੋਂ। ਹੁਣ ਲਗਾਤਾਰ ਇਹ ਗੱਲ ਦੇ ਉੱਤੇ ਜ਼ੋਰ ਲੱਗਿਆ ਜਿਹੜਾ ਗੋਦੀ ਮੀਡੀਆ ਜਾਂ ਵਿਕਾਊ ਮੀਡੀਆ, ਮੋਰਚੇ 'ਚ ਤਾਂ ਕੁਛ ਰਿਹਾ ਨਹੀਂ ਜੀ, ਨਿਰਾਸ਼ਤਾ ਫੈਲ ਗਈ, ਲੋਕ ਘਰ ਨੂੰ ਆਉਣਾ ਸ਼ੁਰੂ ਹੋ ਗਏ। ਤੁਸੀਂ ਜਾ ਕੇ ਦੇਖਿਓ ਕਿਵੇਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਵੇਂ ਉੱਥੇ ਸੰਗਤ ਪਹੁੰਚੀ ਹੋਈ ਤੇ ਕਿਵੇਂ ਹੋਰ ਪਹੁੰਚ ਰਹੀ ਆ। ਸੋ ਅਸੀਂ ਮੈਂ ਇੱਕ ਗੱਲ ਕਹਿਣਾ, ਉੱਥੇ ਕੀ ਡੱਲੇਵਾਲ ਦੀ ਲੜਾਈ ਆ, ਜਾਂ ਉੱਥੇ ਪੰਧੇਰ ਦੀ ਲੜਾਈ ਹੈ, ਜਾਂ ਸੁਰਜੀਤ ਫੂਲ ਦੀ ਲੜਾਈ ਹੈ, ਜਾਂ ਕਿਸੇ ਜਸਵਿੰਦਰ ਲੌਂਗੋਵਾਲ ਦੀ ਲੜਾਈ ਹੈ, ਜਾਂ ਕਿਸੇ ਹੋਰ ਕਿਸਾਨ ਆਗੂ ਦੇ ਨਿੱਜ ਦੀ ਲੜਾਈ ਹੈ। ਲੜਾਈ ਤਾਂ ਤੁਹਾਡੀ ਹੋਂਦ ਦੀ ਹੈ ਯਾਰ। ਸਟੇਟ ਤੁਹਾਡੇ ਉੱਤੇ ਜ਼ਬਰ ਵੀ ਢਾਹ ਰਹੀ ਹੈ, ਨਵੇਂ ਨਵੇਂ ਕਾਨੂੰਨ ਵੀ ਲਾਗੂ ਕਰ ਰਹੀ ਹੈ। ਹਰਿਆਣਾ ਸਰਕਾਰ ਨੇ ਐਲਾਨ ਕਰ ਦਿੱਤਾ ਐਨ ਐਸ ਏ ਲਾਵਾਂਗੇ, ਫਿਰ ਜਦੋਂ ਵਿਰੋਧ ਹੋਇਆ ਫਿਰ ਪਿੱਛੇ ਹਟ ਗਏ। ਇਹ ਐਨ ਐਸ ਏ ਵੀ ਲਾਉਣਗੇ, ਯੂ ਏ ਪੀ ਏ ਵੀ ਲਾਉਣਗੇ। ਸੋ ਤੁਹਾਡੇ ਲਈ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੇ ਜਵਾਕਾਂ ਲਈ ਬਈ ਉਹ ਸੰਘਰਸ਼ ਲੜਿਆ ਜਾ ਰਿਹਾ। ਆ ਵੀ ਇੱਥੇ ਹੁਣ ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ, ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਇਆ, ਕੀ ਲੋੜ ਪੈ ਗਈ ਸੀ ਬਾਈ ਇੱਕ ਵਧੀਆ ਨੌਜਵਾਨ ਆਪਣਾ ਕੰਮਕਾਰ ਛੱਡ ਕੇ ਇੱਥੇ ਆ ਕੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰਿਆ? ਉਹਦੇ ਨਾਲ ਕੀ ਕੁਛ ਨਹੀਂ ਹੋਇਆ, ਉਹਦੀ ਕਿਰਦਾਰ ਕੁਸ਼ੀ ਵੀ ਕੀਤੀ ਗਈ, ਉਹਦੇ ਨਾਲ ਅੱਜ ਕੀ ਕੁਛ ਨਹੀਂ ਹੋ ਰਿਹਾ, ਉਹਦੇ ਪਰਿਵਾਰ ਨਾਲ ਕੀ ਕੁਛ ਨਹੀਂ ਹੋ ਰਿਹਾ। ਉਦੋਂ ਅਸੀਂ ਤਾਂ ਬਹੁਤ ਟਾਹਰਾਂ ਮਾਰਦੇ ਸੀ, ਬਾਈ ਤੁਹਾਡੇ ਨਾਲ ਆ, ਬਾਈ ਚੱਕ ਦਿਓ ਫੱਟੇ। ਫਿਰ ਅੱਜ ਬਾਈ ਸਾਨੂੰ ਖੜਨ ਦਾ ਵੇਲਾ। ਇਕੱਲੇ ਫੇਸਬੁੱਕਾਂ ਤੇ ਨਾ ਬਾਈ ਫੱਟੇ ਚੱਕਿਆ ਕਰੋ, ਗਰਾਊਂਡ ਤੇ ਆ ਕੇ ਵੀ ਜਿੱਥੇ ਕੋਈ ਸੰਘਰਸ਼ ਵਿੱਢਿਆ ਜਾਂਦਾ, ਗਰਾਊਂਡ ਤੇ ਆ ਕੇ ਵੀ ਉੱਥੇ ਵੀ ਆਪਣੀ ਜ਼ਿੰਮੇਵਾਰੀ ਨਿਭਾਇਆ ਕਰੋ, ਉੱਥੇ ਵੀ ਨਾਲ ਖੜਿਆ ਕਰੋ।
ਅੱਜ ਵੀ ਨਾਰਾਜ਼ਗੀ ਹੈ ਲੋਕਾਂ ਦੀ ਕਿ।
ਜਿਹੜੇ ਕਿਸਾਨ।